ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, ਤੁਹਾਨੂੰ ਮੈਂ ਜਾਣਕਾਰੀਆਂ ਦਿੰਦਾ ਰਹਿੰਦਾ ਖੇਤੀ ਨਾਲ ਸੰਬੰਧਿਤ, ਸਹਾਇਕ ਕਿੱਤੇ ਤੇ ਖੇਤੀ ਬਾਰੇ। ਅੱਜ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਤਰਬੂਜ ਬਾਰੇ। ਤਰਬੂਜ ਵੀ ਦੇਖੋ ਜੀ ਕਿਵੇਂ ਕੀਤਾ ਹੋਇਆ। ਮਸੰਮੀ ਦਾ ਬਾਗ ਆ, ਮਸੰਮੀ ਦੇ ਬਾਗ ਦੇ ਵਿੱਚ ਤਰਬੂਜ ਦੀ ਖੇਤੀ ਕੀਤੀ ਗਈ ਆ। ਤੁਹਾਨੂੰ ਦੱਸਦਾ ਮੈਂ ਕਿਸ ਤਰ੍ਹਾਂ ਕੀਤੀ ਗਈ ਆ। ਦੇਖੋ ਜੀ, ਤਰਬੂਜ ਵੀ ਲੱਗੇ ਹੋਏ ਨੇ, ਸਾਈਜ਼ ਦੇਖੋ। ਜੇ ਅੱਜ ਤਰੀਕ ਦੀ ਗੱਲ ਕਰੀਏ ਤਾਂ ਅੱਜ 31 ਮਾਰਚ ਆ ਗਈ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਜੀ, ਦੇਖੋ। ਤੇ ਹੁਣ ਆਪਾਂ ਚਲੋ ਗੱਲ ਕਰੀਏ ਇਸ ਦੇ ਬਾਰੇ, ਕਿਸ ਤਰ੍ਹਾਂ ਕੀਤਾ ਗਿਆ ਇਹ, ਕਿਵੇਂ। ਦੇਖੋ ਜੀ, ਜਿਹੜਾ ਇਹ ਬਾਗ ਹੈਗਾ, ਬਾਗ ਦਾ ਜਿਹੜਾ ਫਾਸਲਾ ਹੈਗਾ ਉਹ ਤੁਸੀਂ ਮੰਨ ਕੇ ਚੱਲੋ 18 ਬਾਈ 18 ਦਾ, 18 ਬਾਈ 18 ਤੇ ਬੂਟਾ, ਲਾਈਨ ਤੋਂ ਲਾਈਨ ਵੀ 18। ਉਸ ਤੋਂ ਬਾਅਦ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਉਹਦੇ ਵਿੱਚ ਦੋ ਬੈੱਡ ਬਣਾ ਕੇ, ਬੈੱਡਾਂ ਦੇ ਉੱਤੇ ਡ੍ਰਿਪ ਪਾਈਪ ਪਾ ਕੇ, ਬੈੱਡ ਕਾਫੀ ਉੱਚੇ ਰੱਖੇ ਨੇ ਕਿਉਂਕਿ ਉਰੇ ਸੇਮ ਦਾ ਏਰੀਆ ਥੋੜਾ, ਤੇ ਫੇਰ ਤਰਬੂਜ ਦੀ ਬਿਜਾਈ ਕੀਤੀ ਗਈ ਹੈ। ਜੇ ਤਾਂ ਫਾਸਲੇ ਦੀ ਗੱਲ ਕਰੀਏ ਤਰਬੂਜ ਦੇ ਬੂਟੇ ਦੀ, ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਲਗਭਗ 1.5 ਤੋਂ 2 ਫੁੱਟ ਹੈਗਾ। ਤੇ ਇਹ ਬਾਹੀ ਵੇਲੇ ਮੰਨ ਕੇ ਚੱਲੋ ਵੀ 1.5 ਥੈਲਾ DAP, ਅੱਧਾ ਥੈਲਾ ਮਿਊਰੇਟ ਆਫ ਪੋਟਾਸ ਤੇ 10 ਕਿਲੋ ਕੈਲਸ਼ੀਅਮ ਪਾਇਆ ਗਿਆ। ਉਸ ਤੋਂ ਬਾਅਦ ਜੀ ਮਲਚਿੰਗ, ਡ੍ਰਿਪ ਵਿਛਾ ਕੇ ਮਲਚਿੰਗ ਵਿਛਾਈ ਗਈ ਆ। ਮਲਚਿੰਗ ਵਿਛਾਉਣ ਦੇ ਉਪਰੰਤ ਸੁਰਾਖ ਕਰਕੇ ਸੁਰਾਖਾਂ ਦੇ ਵਿੱਚ ਬੀਜ ਲਾ ਦਿੱਤਾ ਗਿਆ ਜੀ। ਬੀਜ ਕਿਹੜਾ ਲਾਇਆ ਜੀ? ਬੀਜ ਨੋਨੀਓ ਕੰਪਨੀ ਦਾ ਜੰਨਤ ਲਾਇਆ ਜੀ। ਦੇਖੋ ਜੀ, ਫਲ ਦੇਖੋ ਜੀ। ਉਸ ਤੋਂ ਬਾਅਦ ਜੀ ਜਦੋਂ ਜਰਮੀਨੇਸ਼ਨ ਵਧੀਆ ਹੋ ਗਈ ਤਾਂ ਢੱਕ ਦਿੱਤਾ ਗਿਆ। ਢੱਕਣ ਤੋਂ ਬਾਅਦ ਜਿਸ ਤਰ੍ਹਾਂ ਮੌਸਮ ਠੀਕ ਹੋਇਆ ਤਾਂ 20 ਫਰਵਰੀ ਦੇ ਲਗਭਗ ਕਾਗਜ਼ ਉਤਾਰ ਦਿੱਤਾ ਗਿਆ ਤੇ ਬੇਲ ਦੇ ਉੱਤੇ ਸਪਰੇਹਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹੁਣ ਆਪਾਂ ਗੱਲ ਕਰੀਏ ਇਸ ਦੇ ਉੱਤੇ ਕੀ ਸਪਰੇਅ ਕੀਤੀ ਜਾਵੇ, ਕਿਵੇਂ ਇਸ ਦਾ ਝਾੜ ਵੱਧ ਲਿਆ ਜਾ ਸਕਦਾ। ਦੇਖੋ ਜੀ, ਸਭ ਤੋਂ ਜ਼ਿਆਦਾ ਇਸ ਨੂੰ ਜੇ ਗੱਲ ਕਰੀਏ ਇਸ ਟਾਈਮ ਪਾਣੀ ਦੀ ਲੋੜ ਆ।
ਜੇਕਰ ਡ੍ਰਿਪ ਤੇ ਆ ਤਾਂ ਡ੍ਰਿਪ ਚੰਗੀ ਤਰ੍ਹਾਂ ਚਲਾਉਣਾ 2-3 ਘੰਟੇ, ਤਾਂ ਕਿ ਬੈੱਡਾਂ ਤੋਂ ਥੱਲੇ ਪਾਣੀ ਗਿਰਦਾ ਦਿਖੇ। ਸਭ ਤੋਂ ਪਹਿਲੀ ਗੱਲ ਪਾਣੀ ਦੀ ਆ ਗਈ। ਪਾਣੀ ਦੇ ਵਿੱਚ ਖੁਰਾਕ, ਖੁਰਾਕ ਕੀ ਦੇਣੀ ਹੈ? ਕਦੇ ਡੀਏਪੀ ਘੋਲ ਕੇ ਦੇ ਦੇਣਾ ਜੀ, ਕਦੇ calcium nitrate, humic acid, seaweed, boron, ਇਹਨਾਂ ਨੂੰ ਆਪਾਂ ਬਾਰ-ਬਾਰ ਦੇ ਸਕਦੇ ਹਾਂ ਜੀ। ਇੱਕ ਦਿਨ ਉਹ ਚੀਜ਼ ਦੇ ਦਿਓ, 2-3 ਦਿਨਾਂ ਬਾਅਦ ਦੂਸਰੀ ਚੀਜ਼ ਦੇ ਦਿਓ ਜੀ, ਇਸ ਤਰ੍ਹਾਂ ਦੇ ਸਕਦੇ ਹਾਂ। ਉਸ ਤੋਂ ਬਾਅਦ ਕੀ ਹੋ ਜਾਂਦਾ ਜੀ, ਜਿਵੇਂ ਆਪਾਂ ਦੇਖਿਆ ਜਾਵੇ ਤਾਂ ਇਹਦੇ ਉੱਤੇ ਇੱਕ ਤਾਂ ਲੀਫ ਮਾਈਨਰ ਆ ਜਾਂਦਾ, ਇੱਕ ਤੇਲਾ ਆ ਜਾਂਦਾ। ਤੇਲੇ ਦੇ ਅਟੈਕ ਲਈ ਸਭ ਨੂੰ ਪਤਾ ਜੀ, ਥਾਇਓਮੈਕਸਮ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ, ਜਾਂ ਮੀਡਾ, ਜਿਹਨੂੰ ਕੈਨਫੀਡੋਰ ਵੀ ਕਹਿ ਦਿੰਦੇ ਨੇ, 1 ml 1 litre ਦੇ ਹਿਸਾਬ ਨਾਲ। ਉਸ ਤੋਂ ਬਾਅਦ ਇਹਦੇ ਉੱਤੇ ਲੀਫ ਮਾਈਨਰ ਆ ਜਾਂਦਾ। ਲੀਫ ਮਾਈਨਰ ਲਈ ਕਾਫੀ ਦਵਾਈਆਂ ਆਉਂਦੀਆਂ ਨੇ, ਤਾਂ ਤੁਸੀਂ ਲੀਫ ਮਾਈਨਰ ਵਾਸਤੇ ਵੀ ਸਪਰੇਅ ਕਰ ਸਕਦੇ ਹੋ। ਇੱਕ ਤੁਸੀਂ ਵਿੱਚ ਦੀ ਮੈਲਾਥੀਨ ਦੀ ਸਪਰੇਅ ਵੀ ਕਰ ਸਕਦੇ ਹੋ। ਮੈਲਾਥੀਨ ਤੁਸੀਂ ਮੰਨ ਕੇ ਚੱਲੋ ਵੀ 60 ml ਪਰ ਟੈਂਕੀ ਦੀ 25 ਲੀਟਰ ਇਹ ਪੰਪ ਦੀ ਪਾ ਕੇ ਆਪਾਂ ਮੈਲਾਥੀਨ ਦੀ ਸਪਰੇਅ ਕਰਦੇ ਹਾਂ, ਤਾਂ ਵੀ ਫਰੂਟ ਫਲਾਈ ਤੋਂ ਬਚ ਸਕਦੇ ਹਾਂ। ਇਸ ਲਈ ਫਰੂਟ ਫਲਾਈ ਲਈ ਕਾਫੀ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਨੇ, ਮੈਲਾਥੀਨ ਵੀ ਵਧੀਆ ਕੰਟਰੋਲ ਕਰਦੀ ਆ। ਜੇ ਗੱਲ ਕਰੀਏ ਤਾਂ ਬੈਰ ਦੀ ਸੋਲੋਵਾਨ ਵੀ ਆਉਂਦੀ ਆ, ਉਹ ਵੀ ਵਧੀਆ ਕੰਟਰੋਲ ਕਰਦੀ ਆ। ਕਈ ਕੰਪਨੀਆਂ ਦੀ ਜਿਵੇਂ ਬਿੱਲੋਵੁੱਡ ਦੀ ਆਉਂਦੀ ਆ, ਅਮੀਡਾ ਪਲੱਸ ਲੈਮਡਾ, ਉਹ ਵੀ ਵਧੀਆ ਕੰਮ ਕਰਦੀ ਆ। ਹੁਣ ਮੇਨ ਗੱਲ ਫਰੂਟ ਫਲਾਈ ਦੀ ਆ। ਫਰੂਟ ਫਲਾਈ ਲਈ ਕਈ ਲੋਕ ਟਰੈਪ ਦੀ ਵਰਤੋਂ ਵੀ ਕਰਦੇ ਨੇ। ਦੇਖੋ ਜੀ, ਜਿਵੇਂ ਇਹਨਾਂ ਨੇ ਟਰੈਪ ਲਾਇਆ, ਟਰੈਪ ਤੇ ਇਕੱਲੇ ਦੇ ਸਿਰ ਤੇ ਨਹੀਂ ਰਹਿਣਾ ਚਾਹੀਦਾ, ਨਾਲ ਸਪਰੇਅ ਵੀ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਟਰੈਪ ਪੂਰੀ ਮੱਖੀ ਨੂੰ ਕਵਰ ਨਹੀਂ ਕਰ ਸਕਦੇ। ਫਿਰ ਬਾਅਦ ਦੇ ਵਿੱਚ ਫਰੂਟ ਕਾਣਾ ਹੋ ਜਾਂਦਾ, ਖਰਾਬ ਹੋ ਜਾਂਦਾ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਬਾਕੀ ਸਪਰੇਹਾਂ ਦੀ ਗੱਲ ਕਰੀਏ ਤਾਂ ਇਸ ਦੇ ਉੱਤੇ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰਨੀ ਪੈਂਦੀ ਹੈ। ਦੋ ਤਿੰਨ ਸਪਰੇਹਾਂ ਕਰ ਦਈਏ ਤਾਂ ਬਾਹਲੀ ਵਧੀਆ ਗੱਲ ਹੈ ਜੀ। ਇਸ ਤਰ੍ਹਾਂ ਇਸ ਦੇ ਉੱਤੇ ਆਪਾਂ ਜਦੋਂ ਛੋਟੀ ਸਥਿਤੀ 'ਚ ਆ ਤਾਂ 19-19 ਦੀ ਵੀ ਸਪਰੇਅ ਕਰ ਸਕਦੇ ਆ। 19-19 ਤੋਂ ਬਾਅਦ 13-045, 52-034, ਯਾਨੀ ਕਾਫੀ ਸਪਰੇਅ ਆਪਾਂ ਕਰ ਸਕਦੇ ਆ, ਕਰਕੇ ਆਪਣੀ ਫਸਲ ਨੂੰ ਵਧੀਆ ਬਣਾ ਸਕਦੇ ਆ। ਤੇ ਨਾਲੇ ਬਾਗ ਹੈ ਜੀ ਦੇਖੋ, ਨਾਲੇ ਤਰਬੂਜ ਆ। ਇਸ ਤਰ੍ਹਾਂ ਆਪਾਂ ਇਸ ਨੂੰ ਜਦੋਂ ਇਹ ਇੱਕ ਇਹਦੇ ਚ ਹੋਰ ਕਮੀ ਹੈ ਜਿਹੜੀ ਸਭ ਤੋਂ ਵੱਡੀ, ਮੈਂ ਤੁਹਾਨੂੰ ਉਹ ਦੱਸਣ ਲੱਗਿਆ।
ਉਹ ਕੀ ਹੈ, ਜਿਵੇਂ ਹੁਣ ਮੰਨ ਲਓ ਤੁਸੀਂ ਇਸ ਨੂੰ ਫਲੱਡ ਪਾਣੀ ਲਾਉਂਦੇ ਹੋ, ਤਾਂ ਫਲੱਡ ਪਾਣੀ ਲਾਉਣ ਵਾਲੇ ਜਿਹੜਾ ਖਾਲ ਹੈਗਾ ਉਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫਰੂਟ ਨਹੀਂ ਹੋਣਾ ਚਾਹੀਦਾ। ਉਸ ਨੂੰ ਚੱਕ ਕੇ ਖਾਲ ਦੇ ਵਿੱਚੋਂ ਬੇਲਾਂ ਵੀ ਮੋੜ ਦੇਣੀਆਂ ਚਾਹੀਦੀਆਂ ਨੇ ਜਿਹੜੀ ਵਿੱਚ ਦੀ ਆਪਾਂ ਪਾਣੀ ਲਾਉਣਾ, ਕਿਉਂਕਿ ਜੇ ਫਰੂਟ ਇੱਕ ਵਾਰ ਪਾਣੀ ਦੇ ਵਿੱਚ ਗਿਰ ਗਿਆ ਮੰਨ ਲਓ ਜਾਂ ਪਾਣੀ ਲੱਗ ਗਿਆ ਫਰੂਟ ਨੂੰ, ਤਾਂ ਉਹ ਫਰੂਟ ਨੇ ਖਰਾਬ ਹੀ ਹੋ ਜਾਣਾ, ਤਾਂ ਤੁਹਾਡਾ ਨੁਕਸਾਨ ਹੋਊਗਾ। ਇਸ ਤਰ੍ਹਾਂ ਤੁਸੀਂ ਆਪਣੀਆਂ ਬੇਲਾਂ ਨੂੰ ਮੋੜੋ ਜਿਹੜੀਆਂ ਵਿੱਚ ਦੀ ਪਾਣੀ ਲਾਉਣਾ। ਜੇਕਰ ਡ੍ਰਿਪ ਤੇ ਆ ਫਿਰ ਸਭ ਤੋਂ ਵਧੀਆ, ਫਿਰ ਤੁਸੀਂ ਡ੍ਰਿਪ ਜ਼ਿਆਦਾ ਚਲਾਓ, ਕਿਉਂਕਿ ਇਸ ਟਾਈਮ ਪਾਣੀ ਦੀ ਕਾਫੀ ਲੋੜ ਆ। ਨਿਰੀ ਪਾਣੀ ਹੁੰਦਾ ਤਰਬੂਜ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤਰਬੂਜ ਕਾਫੀ ਪਾਣੀ ਲੈਂਦਾ ਜਦੋਂ ਫਰੂਟ ਤੇ ਹੁੰਦਾ, ਤੇ ਖੁਰਾਕ ਦੀ ਵੀ ਕਾਫੀ ਲੋੜ ਹੁੰਦੀ ਹੈ। ਕੈਲਸ਼ੀਅਮ ਨਾਈਟ੍ਰੇਟ ਵੀ 2 ਕਿਲੋ 3 ਕਿਲੋ ਦੂਜੇ ਤੀਜੇ ਦਿਨ ਦੇ ਦੇਣਾ ਚਾਹੀਦਾ ਜੇਕਰ ਆਪਾਂ ਜ਼ਿਆਦਾ ਝਾੜ ਲੈਣਾ। ਬਾਕੀ ਹੋਰ ਕੋਈ ਵੱਡੀ ਗੱਲ ਨਹੀਂ, ਤੜਾਈ ਵੀ ਇਹਦੀ ਸੌਖੀ ਆ, ਤੁਹਾਨੂੰ ਪਤਾ ਹੀ ਆ। ਮਾਰਕੀਟ ਦੇ ਵਿੱਚ ਰੇਟ ਦੇਖੋ ਮੰਡੀ ਦੇ ਹੁੰਦੇ ਨੇ, ਉਹਨਾਂ ਬਾਰੇ ਰੇਟਾਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਤੇ ਹੋਰ ਕੋਈ ਮੇਰੇ ਧਿਆਨ 'ਚ ਗੱਲ ਹੈਗੀ ਨਹੀਂ, ਜੇਕਰ ਕੋਈ ਤੁਹਾਨੂੰ ਲੱਗੀ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਪੁੱਛ ਸਕਦੇ ਹੋ, ਮੈਂ ਤੁਹਾਡਾ ਜਵਾਬ ਜ਼ਰੂਰ ਦੇਵਾਂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੇ ਕੁਝ ਗਲਤ ਬੋਲ ਗਿਆ। ਧੰਨਵਾਦ ਜੀ।